ਸਤਿ ਸ਼੍ਰੀ ਅਕਾਲ, Daily Post Punjab Haryana Himachal ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਹਰਮਨ ਕੁਲਾਰ। ਫਿਰੋਜ਼ਪੁਰ ਤੋਂ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਸ਼ਖਸ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ ਹੈ। ਜੀ ਹਾਂ, ਸੁਖਵਿੰਦਰ ਨਾਮ ਦਾ ਸ਼ਖਸ ਹੈ, ਜਿਸ ਨੂੰ ਕਿ ਜਦੋਂ ਪਤਾ ਲੱਗਦਾ ਹੈ ਕਿ ਉਸ ਦੀ ਪਤਨੀ ਦੇ ਨਜਾਇਜ਼ ਸੰਬੰਧ ਨੇ ਕਿਸੇ ਨਾਲ, ਜਦੋਂ ਉਹ ਸਕਰੀਨ ਤੇ ਕੁਝ ਅਜਿਹੀਆਂ ਵੀਡੀਓਜ਼ ਦੇਖਦਾ ਹੈ ਜੋ ਕਿ ਕਾਫੀ ਜ਼ਿਆਦਾ ਸ਼ਰਮਨਾਕ ਹੁੰਦੀਆਂ ਤੇ ਪਤਨੀ ਦੇ ਹੀ ਆਸ਼ਿਕ ਵੱਲੋਂ ਉਸ ਨੂੰ ਸੈਂਡ ਕੀਤੀਆਂ ਜਾਂਦੀਆਂ, ਉਸ ਤੋਂ ਬਾਅਦ ਉਸ ਸ਼ਖਸ ਦਾ ਕੀ ਹਾਲ ਹੋਵੇਗਾ, ਇਹ ਬੰਦੇ ਬਖੂਬੀ ਵੈਸੇ ਸਮਝ ਸਕਦੇ ਨੇ, ਕਿਉਂਕਿ ਟਰੱਕ ਡਰਾਈਵਰ ਵਜੋਂ ਇਹ ਸ਼ਖਸ ਕੰਮ ਕਰਦਾ ਸੀ। ਬਹੁਤ ਸਾਰੇ ਅਜਿਹੇ ਲੋਕ ਨੇ ਜੋ ਘਰਾਂ ਤੋਂ ਦੂਰ ਕੰਮ ਕਰਨ ਦੇ ਲਈ ਜਾਂਦੇ ਨੇ। ਇਹ ਬੰਦੇ ਤੇ ਆਪਣੇ ਤੇ ਡਿਪੈਂਡ ਕਰਦਾ ਹੈ ਕਿ ਉਸਨੇ ਜਿਹੜਾ ਆਪਣਾ ਰਿਸ਼ਤਾ ਹੈ ਉਸਨੂੰ ਕਿਸ ਤਰੀਕੇ ਨਾਲ ਰੱਖਣਾ ਹੈ, ਉਹਦੇ ਵਿੱਚ ਜਿਹੜੀ ਟਰਸਟ ਹੈ, ਲੋਇਲਟੀ ਹੈ, ਉਸਨੂੰ ਕਿਵੇਂ ਬਰਕਰਾਰ ਕਰਕੇ ਰੱਖਣਾ ਹੈ। ਸੋ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਦੀਆਂ ਜਦੋਂ ਖਬਰਾਂ ਅਜਿਹੀਆਂ ਸਾਹਮਣੇ ਆਉਂਦੀਆਂ ਨੇ ਤਾਂ ਇੱਕ ਵਾਰੀ ਰਿਸ਼ਤਿਆਂ ਤੋਂ ਵਿਸ਼ਵਾਸ ਜਿਹਾ ਉੱਠ ਜਾਂਦਾ ਹੈ, ਕਿਉਂਕਿ ਬਹੁਤ ਸਾਰੇ ਲੋਕ ਬਾਹਰਲੇ ਮੁਲਕਾਂ ਤੱਕ ਜਾਂਦੇ ਨੇ ਕੰਮਕਾਜ ਦੀ ਤਲਾਸ਼ ਦੇ ਵਿੱਚ। ਸੋ ਇਸ ਤਰੀਕੇ ਦੀਆਂ ਜਿਹੜੀਆਂ ਵੀਡੀਓਜ਼ ਜਦੋਂ ਵਾਇਰਲ ਹੁੰਦੀਆਂ, ਇਸ ਦਾ ਸਿਰਫ ਤੇ ਸਿਰਫ ਮਕਸਦ ਇੰਨਾ ਹੁੰਦਾ ਹੈ ਕਿ ਰਿਸ਼ਤਿਆਂ ਦੇ ਵਿੱਚ ਇੱਕ ਤਾਂ ਲੋਇਲਟੀ ਬਰਕਰਾਰ ਰੱਖਣੀ ਚਾਹੀਦੀ ਹੈ, ਕਦੇ ਵੀ ਅਜਿਹੀ ਘਟਨਾ ਨੂੰ ਜਿਹੜਾ ਹੈ ਅੰਜਾਮ ਨਹੀਂ ਦੇਣਾ ਚਾਹੀਦਾ, ਅਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ ਜਿਸ ਨਾਲ ਰਿਸ਼ਤੇ ਤਾਰ-ਤਾਰ ਹੋਣ। ਤੇ ਉਸ ਤੋਂ ਬਾਅਦ ਅਜਿਹੇ ਜਿਹੜੇ ਸੰਦੇਸ਼ ਨੇ, ਅਜਿਹੇ ਮੈਸੇਜ ਨੇ ਜਿਹੜੇ, ਕਿਉਂਕਿ ਮੀਡੀਆ ਦਾ ਫਰਜ਼ ਬਣ ਜਾਂਦਾ ਹੈ ਸੱਚਾਈ ਤੇ ਜਾਣਕਾਰੀ ਜਿਹੜੀ ਸੱਚੀ ਹੈ ਉਹ ਮੁਹੱਈਆ ਕਰਵਾਉਣਾ। ਸੋ ਸਾਡਾ ਫਰਜ਼ ਬਣਦਾ ਹੈ ਕਿ ਤੁਹਾਨੂੰ ਇਸ ਨੂੰ ਲੈ ਕੇ ਸੁਚੇਤ ਕੀਤਾ ਜਾਵੇ ਕਿ ਜਿਹੜੇ ਲੋਕ ਆਪਣੇ ਕੰਮ ਦੀ ਤਲਾਸ਼ ਦੇ ਵਿੱਚ ਘਰੋਂ ਬਾਹਰ ਜਾਂਦੇ ਨੇ, ਉਹਨਾਂ ਦੇ ਲਈ ਸੁਚੇਤ ਰਹਿਣਾ ਕਿੰਨਾ ਕੁ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ। ਸੋ ਇਸ ਸ਼ਖਸ ਨੇ ਵੀ ਨਹੀਂ ਸੋਚਿਆ ਸੀ ਕਿ ਉਸਦੀ ਪਤਨੀ ਦੇ ਵੱਲੋਂ ਅਜਿਹੀ ਹਰਕਤ ਨੂੰ ਅੰਜਾਮ ਦਿੱਤਾ ਜਾਵੇਗਾ, ਤੇ ਜਦੋਂ ਪਤਨੀ ਦਾ ਆਸ਼ਿਕ ਉਸ ਨੂੰ ਵੀਡੀਓਜ਼ ਸੈਂਡ ਕਰਦਾ ਤਾਂ ਉਸ ਤੇ ਕੀ ਬੀਤੀ ਹੋਵੇਗੀ। ਸੋ ਉਸ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ, ਕਿਉਂਕਿ ਜਿਹੜੀ ਇੱਜ਼ਤ ਹੈ ਘਰ ਦੀ ਤਾਰ-ਤਾਰ ਹੋ ਜਾਂਦੀ ਹੈ। ਕਿਉਂਕਿ ਕਹਿੰਦੇ ਜ਼ਰੂਰ ਨੇ ਕਿ ਜਿਹੜੀਆਂ ਘਰ ਦੀਆਂ ਧੀਆਂ ਭੈਣਾਂ ਹੁੰਦੀਆਂ ਨੇ, ਘਰ ਦੀ ਇੱਜ਼ਤ ਹੁੰਦੀਆਂ ਨੇ, ਉਹਨਾਂ ਨਾਲ ਇਹ ਰਿਪਰੈਜ਼ੈਂਟ ਕਰਦੀ ਹੈ ਇੱਜ਼ਤ, ਪਰ ਜਦੋਂ ਅਜਿਹੀ ਹਰਕਤਾਂ ਨੂੰ ਅੰਜਾਮ ਦਿੰਦੀਆਂ ਨੇ ਔਰਤਾਂ ਤਾਂ ਫਿਰ ਬੜੇ ਸਵਾਲ ਖੜੇ ਹੁੰਦੇ ਨੇ। ਸੋ ਉਹਨਾਂ ਕੁੜੀਆਂ ਨੂੰ ਵੀ ਕਟਹਿਰੇ ਦੇ ਵਿੱਚ ਉਦੋਂ ਖੜਾ ਕੀਤਾ ਜਾਂਦਾ ਹੈ ਜੋ ਕਿ ਆਪਣੀ ਲਾਈਫ ਬਣਾਉਣ ਦੇ ਲਈ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਵੱਡੇ ਵੱਡੇ ਮੁਲਕਾਂ ਦੇ ਵਿੱਚ ਜਾਂਦੀਆਂ ਨੇ, ਪਰ ਸਵਾਲ ਉਦੋਂ ਖੜੇ ਹੁੰਦੇ ਨੇ ਜਦੋਂ ਅਜਿਹੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ। ਪਰ ਸਾਰਿਆਂ ਨੂੰ ਆਪਾਂ ਇੱਕ ਕਟਹਿਰੇ ਦੇ ਵਿੱਚ ਖੜਾ ਤਾਂ ਨਹੀਂ ਕਰ ਸਕਦੇ, ਪਰ ਇਹ ਜ਼ਰੂਰ ਕਹਿ ਸਕਦੇ ਹਾਂ ਕਿ ਰਿਸ਼ਤਿਆਂ ਨੂੰ ਇਸ ਤਰੀਕੇ ਦੇ ਨਾਲ ਤਾਰ-ਤਾਰ ਨਹੀਂ ਕਰਨਾ ਚਾਹੀਦਾ। ਜੋ ਇਸ ਸ਼ਖਸ ਨੇ ਆਪਣੀ ਜੀਵਨ ਲੀਲਾ ਸਮਾਪਤ ਕਰਕੇ ਇੱਕ ਮੈਸੇਜ ਦਿੱਤਾ ਹੈ, ਇਸ ਨੂੰ ਵੀ ਅਸੀਂ ਸਹੀ ਨਹੀਂ ਆਖ ਸਕਦੇ, ਕਿਉਂਕਿ ਜਿਸ ਦੀ ਗਲਤੀ ਹੈ ਉਸ ਨੂੰ ਸਜ਼ਾ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਸੋ ਪੁਲਿਸ ਦੇ ਵੱਲੋਂ ਪਤਨੀ ਜਸ਼ਨਪ੍ਰੀਤ ਕੌਰ ਨੂੰ ਗ੍ਰਿਫਤਾਰ ਤਾਂ ਕਰ ਲਿਆ ਗਿਆ, ਪਰ ਵੱਡੀ ਗੱਲ ਤਾਂ ਇਹ ਹੈ ਕਿ ਜਿਹੜਾ ਆਸ਼ਿਕ ਹੈ ਉਹ ਅਜੇ ਤੱਕ ਫਰਾਰ ਦੱਸਿਆ ਜਾ ਰਿਹਾ ਹੈ। ਤੇ ਇਕੱਲਾ ਇੱਕ ਆਸ਼ਿਕ ਨਹੀਂ, ਹੋਰ ਵੀ ਕਈ ਨਾਮ ਪਤੀ ਦੇ ਵੱਲੋਂ ਲਿੱਤੇ ਗਏ ਨੇ, ਜੋ ਕਿ ਅਸੀਂ ਤੁਹਾਨੂੰ ਕੁਝ ਕੁ ਦੇਰ ਦੇ ਵਿੱਚ ਸੁਣਾਵਾਂਗੇ। ਫਿਲਹਾਲ ਘਰ ਦੇ ਸਾਰੇ ਪਰਿਵਾਰਕ ਮੈਂਬਰ ਨੇ ਜਿਹੜੇ ਉਹ ਪਤਨੀ ਤੇ ਇਲਜ਼ਾਮ ਲਗਾ ਰਹੇ ਨੇ ਤੇ ਪੁਲਿਸ ਦੇ ਵੱਲੋਂ ਪਤਨੀ ਜਸ਼ਨਪ੍ਰੀਤ ਕੌਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਫਿਲਹਾਲ ਆਸ਼ਿਕ ਅਤੇ ਹੋਰ ਕੁਝ ਜਿਨ੍ਹਾਂ ਸ਼ਖਸਾਂ ਦੇ ਨਾਮ ਪਤੀ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰਨ ਤੋਂ ਪਹਿਲਾਂ ਲਾਈਵ ਹੋ ਕੇ ਲਿੱਤੇ ਗਏ ਨੇ, ਉਹਨਾਂ ਦੀਆਂ ਧੜਕਣਾਂ ਇੱਕ ਵਾਰ ਜ਼ਰੂਰ ਤੇਜ਼ ਹੋਣਗੀਆਂ, ਇਹ ਅਸੀਂ ਕਹਿ ਸਕਦੇ ਹਾਂ।
ਆਹ ਦੇਖ, ਮੈਂ ਤੈਨੂੰ ਕਿਹਾ ਹੈ ਨਾ, ਮੈਂ ਅਣਖੀ ਬੰਦਾ, ਮੈਨੂੰ ਇੱਜ਼ਤ ਪਿਆਰੀ ਸੀ। ਮੈਂ ਮੰਮੀ ਨੂੰ ਉਦੋਂ ਵੀ ਕਹਿਣਾ ਨਾ, ਮੈਨੂੰ ਇੱਜ਼ਤ ਪਿਆਰੀ ਆ, ਪੈਸਾ ਨਹੀਂ ਪਿਆਰਾ, ਠੀਕ ਆ। ਆਪਣੇ ਬੈੱਡਰੂਮ ਸਾਂਝੇ ਕਰਦੇ ਰਹੇ ਦੇਵੀ ਦੇ ਮੁੰਡੇ, ਨਿੱਕਾ ਵੀਜ਼ਾ, ਗੋਰਾ, ਸਾਬੂ, ਠੀਕ ਆ। ਇਹਨੇ ਉਹਨੂੰ ਟੋਪਸ ਦਿੱਤੇ, ਬੇਇੱਜ਼ਤੀ ਬਹੁਤ ਜ਼ਿਆਦਾ ਹੋਈ।
ਵੀਡੀਓ ਮੈਨੂੰ ਉਹਨੇ ਆਖਿਆ, ਮਾਸੀ ਆਹ ਵੀਡੀਓ ਵੇਖ ਲਈਆਂ, ਮੇਰਾ ਸਿਰ ਆਪਦਾ ਸਿਰ ਕੁੱਟਦਾ ਸੀ, ਬਹੁਤ ਕੁੱਟਦਾ ਸੀ ਆਪਦਾ ਸਿਰ। ਹਾਏ, ਸਾਥੋਂ ਵੀ ਨਹੀਂ ਸੰਭਿਆ ਗਿਆ।
ਆਂਦਾ ਮੇਰੇ ਤੋਂ ਰੋਟੀ ਨਹੀਂ ਖਵੀਤੀ ਉਹਨੇ ਦਿਨ, ਉਹਨੇ ਰੋਟੀ ਨਹੀਂ ਖਾਧੀ।
ਨਾ ਉਹਨੇ ਤਿੰਨ ਦਿਨ ਬਾਹਰ ਰੋਟੀ ਖਾਧੀ, ਨਾ ਇੱਥੇ ਆ ਕੇ ਖਾਧੀ। ਵੀਡੀਓ ਵਿਖਾਈਆਂ ਮੁੰਡਿਆਂ ਨੇ ਵੀ ਆਹ ਵੇਖ ਤੇਰੀ ਵਹੁਟੀ, ਆਹ ਵੇਖ ਤੇਰੀ ਵਹੁਟੀ ਇੰਜ ਵੀਡੀਓ ਕਰਦੀ ਹੂੰ। ਤੇ ਪਤਾ ਨਹੀਂ, ਮੈਂ ਕੁਛ ਦੱਸ ਨਹੀਂ ਸਕਦੀ ਉਹਦੇ ਬਾਰੇ, ਜੋ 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 ਹਾਂ ਮੁੰਡਿਆਂ ਨੇ ਕੀਤਾ ਹੈ। ਇੱਕ ਮੁੰਡੇ ਨੂੰ ਉਹਨੇ ਟੋਪਸ ਵੀ ਦਿੱਤੇ ਨੇ, ਉਹ ਆਂਦੀ ਮੇਰੇ ਲੈ ਗਏ ਨੇ, ਉਹ ਮੁੰਡੇ ਨੂੰ ਟੋਪਸ ਦਿੱਤੇ ਨੇ, ਪੈਸੇ ਮੁੰਡਿਆਂ ਨੂੰ ਖਵਾਉਂਦੀ ਸੀ। ਮੈਂ ਤਾਂ ਵਿਚੋਲਣ ਸਾਂ, ਮੈਂ ਬਹੁਤ ਦੁਖੀ ਸੀ, ਇਨਸਾਫ ਮਿਲੇ।
ਅਸੀਂ ਤਾਂ ਕਹਿੰਦੇ ਇਨਸਾਫ ਮਿਲੇ ਬਸ, ਸਾਨੂੰ ਇਨਸਾਫ ਚਾਹੀਦਾ।
ਉਹ ਕੁੜੀ ਬਹੁਤ ਤੰਗ ਕੀਤਾ ਹੈ। ਮਾਂ ਆਪ ਭਲੀ ਮਾਨਸ, ਸੱਸ ਭਲੀ ਮਾਨਸ, ਤੇ ਸੱਸ ਸੱਸ ਜਿਹੜੀ ਕੰਮ ਨਹੀਂ ਕੀਤਾ, ਸੱਸ ਤੇ ਰੋਟੀਆਂ ਪਕਾ ਕੇ ਖਵਾਉਂਦੀ ਰਹੀ ਹੈ ਸੱਸ ਉਹਨੂੰ ਅੰਦਰ ਬਾਹਰ।
ਉਹਨੇ ਅਜੇ ਤੱਕ ਕੰਮ ਨਹੀਂ ਕੀਤਾ, ਉਹਨੇ ਅਜੇ ਤੱਕ ਕੰਮ ਨਹੀਂ ਕੀਤਾ, ਸੱਸ ਸੇਵਾ ਕਰਦੀ ਰਹੀ।
ਉਹਨੇ ਆਖਿਆ ਚੱਲ ਮੇਰੇ ਪੁੱਤਰ ਦਾ ਘਰ ਵਸਦਾ ਰਹੇ, ਮੇਰਾ ਪੁੱਤਰ ਬਾਹਰ ਹੈ।
ਉਹ ਮੇਰਾ ਸਾਲਾ ਸੀ ਜੀ, ਮਿੱਠੇ ਪਿੰਡ ਤੋਂ ਸੁਖਵਿੰਦਰ ਸਿੰਘ। ਉਹ ਟਰੱਕ ਡਰਾਈਵਰ ਸੀਗਾ ਜੀ ਤੇ ਉਹ ਟਰੱਕ ਤੇ ਡਰਾਈਵਰੀ ਕਰਨ ਉਹ ਦੋ ਦੋ ਤਿੰਨ ਤਿੰਨ ਮਹੀਨੇ ਬਾਹਰ ਰਹਿੰਦਾ ਸੀਗਾ ਘਰ ਤੋਂ, ਤੇ ਉਹਦੇ ਘਰ ਵਾਲੀ ਪਿੱਛੋਂ ਆਪਦੇ ਆਸ਼ਕਾਂ ਨਾਲ ਘਰੇ ਬੁਲਾ ਲੈਂਦੀ ਸੀ, ਗਲਤ ਰਿਲੇਸ਼ਨ ਰੱਖਦੀ ਸੀ। ਤੇ ਕੁਛ ਦਿਨ ਪਹਿਲਾਂ ਉਹ ਆਪਣੇ ਆਸ਼ਕਾਂ ਦੇ ਨਾਲ ਘਰੋਂ ਫਰਾਰ ਹੋ ਗਈ, ਦੋਨੇ ਬੱਚੇ ਘਰ ਛੱਡ ਗਈ। ਰਾਤ ਨੂੰ ਵਿਆਹ ਹੋਏ ਨੂੰ ਹੀ ਛੇ ਸੱਤ ਸਾਲ ਹੋ ਗਏ ਆ। ਦੋਨੇ ਬੱਚੇ ਘਰ ਛੱਡ ਗਈ, ਸੱਸ ਸਹੁਰੇ ਨੂੰ ਨੀਂਦ ਵਾਲੀਆਂ ਗੋਲੀਆਂ ਪਾ ਕੇ ਤੇ ਆਪ ਉਹਨਾਂ ਨਾਲ ਚਲੀ ਗਈ। ਉਹ ਮੁੰਡਾ ਉਸ ਤੋਂ ਬਾਅਦ ਪਰੇਸ਼ਾਨ ਬਹੁਤ ਜ਼ਿਆਦਾ ਹੋ ਗਿਆ। ਉਹ ਫਿਰੋਜ਼ਪੁਰ ਆ ਗਿਆ ਸੀ ਆਪਦੀ ਮਾਸੀ ਕੋਲ, ਇੱਥੇ ਪੰਜ ਚਾਰ ਦਿਨ ਰਿਹਾ ਮਾਸੀ ਕੋਲੇ। ਉਸ ਤੋਂ ਬਾਅਦ ਉਹਨੇ ਇੱਕ ਵੀਡੀਓ ਬਣਾਈ ਜਿਹਦੇ 'ਚ ਉਹ ਚਾਰ ਮੁੰਡਿਆਂ ਦੇ ਉਹਨੇ ਨਾਂ ਲਏ ਆ ਜਿਨ੍ਹਾਂ ਨਾਲ ਉਹ ਕੁੜੀ ਦੇ ਰਿਲੇਸ਼ਨ ਸੀ, ਤੇ ਉਸ ਤੋਂ ਬਾਅਦ ਉਹਨੇ ਵੀਡੀਓ ਦੇ ਵਿੱਚ ਸਲਫਾਸ ਵੀ ਦਿਖਾਉਂਦਾ ਤੇ ਉਹਨੇ ਦਵਾਈ ਖਾ ਕੇ ਆਤਮ ਹੱਤਿਆ ਕਰ ਲਈ ਆ।
ਮੁਕੱਦਮਾ ਨੰਬਰ ਤਿੰਨ ਸੌ ਛੇ ਮਿਤੀ ਅੱਠ ਛੇ ਚੌਵੀ ਅਧੀਨ ਧਾਰਾ ਤਿੰਨ ਸੌ ਛੇ ਆਈ ਪੀ ਸੀ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ।
ਉਹਦੇ ਵਿੱਚ ਅਜੇ ਜਿਹੜੀ ਦੋਸ਼ਣ ਆ, ਉਹਦੀ ਪਤਨੀ ਪਾਈ ਗਈ ਆ। ਉਹਨੂੰ ਅੱਜ ਥਾਣਾ ਸਿਟੀ ਫਿਰੋਜ਼ਪੁਰ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਆਈ ਸੀ ਰਿਸ਼ਤੇਦਾਰੀ ਵਿੱਚ, ਉੱਥੋਂ ਦੀ ਗ੍ਰਿਫਤਾਰੀ, ਉਹਨੂੰ ਗ੍ਰਿਫਤਾਰ ਕਰ ਲਿਆ।